ਹਰਿਆਣਾ ਵਿੱਚ ਵਿਧਾਨ ਸਭਾ ਚੋਣਾਂ ਦਾ ਵਿਗਲ ਵੱਜਿਆ ਹੋਇਆ ਤੇ ਇਸ ਦੇ ਚੱਲਦਿਆਂ ਹੀ ਪਾਰਟੀਆਂ ਵੱਲੋਂ ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਆ ਤੇ ਵੱਡੀਆਂ ਵੱਡੀਆਂ ਚੋਣ ਰੈਲੀਆਂ ਕੀਤੀਆਂ ਜਾ ਰਹੀਆਂ ਨੇ ਤੇ ਸਿਆਸੀ ਸੰਗਰਾਮ ਆ ਜਿਹੜਾ ਉਹ ਬਿਲਕੁਲ ਭਖਿਆ ਹੋਇਆ ਨਜ਼ਰ ਆ ਰਿਹਾ ਹਰਿਆਣਾ ਵਿੱਚ। ਤਾਂ ਹੁਣ ਵੱਡਾ ਸਵਾਲ ਖੜਾ ਹੋ ਰਿਹਾ ਹੈ ਕਿ ਹੁਣ ਹਰਿਆਣਾ ਦੇ ਲੋਕ ਕਿਸ ਨੂੰ ਕਿੰਗ ਮੇਕਰ ਬਣਾਉਣਗੇ ਹਰਿਆਣਾ ਦਾ ਅਤੇ ਕਿਸ ਦੇ ਹੱਥ ਸੱਤਾ ਦੇਣਗੇ। ਤਾਂ ਸਭ ਤੋਂ ਅਹਿਮ ਪਾਰਟੀਆਂ ਜਿਹੜੀਆਂ ਚੋਣ ਮੈਦਾਨ 'ਚ ਨੇ ਬੀਜੇਪੀ, ਕਾਂਗਰਸ, ਇਨੈਲੋ ਅਤੇ ਜੇਜੇਪੀ। ਤਾਂ ਇਹ ਚਾਰ ਜਿਹੜੀਆਂ ਵੱਡੀਆਂ ਪਾਰਟੀਆਂ ਦੇਖਣ ਨੂੰ ਮਿਲ ਰਹੀਆਂ ਨੇ ਤੇ ਇਹਨਾਂ ਦੇ ਨਾਲ ਹਾਲਾਂਕਿ ਜਿਹੜੀਆਂ ਹੋਰ ਜਿਹੜੀਆਂ ਛੋਟੀਆਂ ਪਾਰਟੀਆਂ ਨੇ ਉਹਨਾਂ ਵੱਲੋਂ ਜਿਹੜਾ ਜੋੜ ਤੋੜ ਕਰਕੇ ਸਾਂਝੀਵਾਲਤਾ ਕਹਿ ਸਕਦੇ ਹੋ ਜਾਂ ਕਹਿ ਸਕਦੇ ਹੋ ਕਿ ਸਮਝੌਤੇ ਦੇ ਤਹਿਤ ਕਈ ਪਾਰਟੀਆਂ ਇਹਨਾਂ ਪਾਰਟੀਆਂ ਨਾਲ ਰਲ ਕੇ ਚੱਲ ਰਹੀਆਂ ਨੇ। ਤੇ ਇਸੇ ਦੇ ਚੱਲਦਿਆਂ ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਵੱਲੋਂ ਵੀ ਇਸ ਵਾਰ ਹਰਿਆਣਾ ਵਿੱਚ ਚੋਣਾਂ ਲੜੀਆਂ ਜਾ ਰਹੀਆਂ ਨੇ ਤੇ ਹੁਣ ਦੇਖਣਾ ਹੋਵੇਗਾ ਕਿ ਹਰਿਆਣਾ ਦੇ ਲੋਕ ਕਿਸ ਦੇ ਹੱਕ ਵਿੱਚ ਜਿਹੜੇ ਆ ਵੋਟ ਭੁਗਤਾਨ ਕਰਨਗੇ। ਸਿਆਸੀ ਪਾਰਾ ਬਿਲਕੁਲ ਸਿਖਰਾਂ ਤੇ ਆ ਹਰਿਆਣਾ ਵਿੱਚ ਅਤੇ ਚੋਣ ਮੈਦਾਨ ਹੈ ਜਿਹੜਾ ਪੂਰਾ ਭਖਿਆ ਹੋਇਆ ਤੇ ਚੋਣ ਪ੍ਰਚਾਰ ਦਿਨੋਂ ਦਿਨ ਕੀਤਾ ਜਾ ਰਿਹਾ। ਤਾਂ ਕਾਂਗਰਸ ਪਾਰਟੀ ਅਤੇ ਇਨੈਲੋ, ਜੇਜੇਪੀ, ਆਮ ਆਦਮੀ ਪਾਰਟੀ ਤੇ ਬੀਜੇਪੀ ਕਹਿ ਸਕਦੇ ਹੋ ਕਿ ਚੋਣ ਮੈਦਾਨ 'ਚ ਆਪਣੇ ਆਪਣੇ ਦਾਅਵੇ ਠੋਕ ਰਹੀਆਂ ਨੇ। ਜਿੱਥੇ ਦੇਖਿਆ ਜਾ ਰਿਹਾ ਕਿ ਕਾਂਗਰਸ ਪਾਰਟੀ ਵੱਲੋਂ ਇਸ ਵਾਰ ਵੱਡਾ ਜਿਹੜਾ ਸਿਆਸੀ ਖੇਡ ਖੇਡਿਆ ਗਿਆ ਕਿ ਕਾਂਗਰਸ ਪਾਰਟੀ ਨੂੰ ਲੋਕ ਸਭਾ ਚੋਣਾਂ ਵਿੱਚ 10 ਵਿੱਚੋਂ 5 ਸੀਟਾਂ ਆਈਆਂ ਨੇ ਅਤੇ ਇਸੇ ਦੇ ਚੱਲਦਿਆਂ ਕਾਂਗਰਸ ਪਾਰਟੀ ਦਾ ਦਬਦਬਾ ਕਿਤੇ ਨਾ ਕਿਤੇ ਬਣਦਾ ਨਜ਼ਰ ਆ ਰਿਹਾ। ਤੇ ਉਧਰ ਜੇਕਰ ਬੀਜੇਪੀ ਦੀ ਗੱਲ ਕਰੀਏ ਕਿ ਬੀਜੇਪੀ ਨੇ ਸਾਬਕਾ ਮੁੱਖ ਮੰਤਰੀ ਨੂੰ ਬਦਲਿਆ ਅਤੇ ਨਵੇਂ ਮੁੱਖ ਮੰਤਰੀ ਲਗਾਏ ਗਏ ਨਾਇਬ ਸੈਣੀ, ਤਾਂ ਨਾਇਬ ਸੈਣੀ ਤੇ ਵੱਡਾ ਦਾਅ ਖੇਡਣ ਦੀ ਤਿਆਰੀ ਹੈ, ਜਿਹੜੀ ਰਣਨੀਤੀ ਹੈ ਉਹ ਪਹਿਲਾਂ ਹੀ ਘੜੀ ਜਾਂਦੀ ਹੈ। ਤੇ ਹੁਣ ਦੇਖਣਾ ਹੋਏਗਾ ਕਿ ਇਹ ਰਣਨੀਤੀ ਬੀਜੇਪੀ ਦੇ ਲਈ ਕਿੰਨਾ ਕੁ ਫਾਇਦੇਮੰਦ ਹੋਵੇਗੀ ਜਾਂ ਫਿਰ ਬੀਜੇਪੀ ਤੇ ਹੀ ਭਾਰੂ ਪਵੇਗੀ, ਕਿਉਂਕਿ ਜੇਕਰ ਦੇਖਿਆ ਜਾਵੇ ਕਿ ਹਰਿਆਣਾ ਦੇ ਬਾਰਡਰਾਂ ਤੇ ਪ੍ਰਦਰਸ਼ਨ ਚੱਲ ਰਿਹਾ, ਸ਼ੰਭੂ ਬਾਰਡਰ ਹੋਵੇ ਜਾਂ ਖਨੌਰੀ ਬਾਰਡਰ, ਤਾਂ ਇਹਨਾਂ ਬਾਰਡਰਾਂ ਤੇ ਕਿਸਾਨ ਡਟੇ ਹੋਏ ਨੇ ਤੇ ਪ੍ਰਦਰਸ਼ਨ ਕਰ ਰਹੇ ਨੇ ਤੇ ਦਿੱਲੀ ਜਾਣ ਦੇ ਲਈ ਪ੍ਰਦਰਸ਼ਨ ਜਾਰੀ ਹੈ। ਤੇ ਉਧਰ ਕਾਂਗਰਸ ਪਾਰਟੀ ਦੇ ਆਗੂ ਅਤੇ ਕਾਂਗਰਸ ਪਾਰਟੀ ਦੇ ਦਿੱਗਜ ਲੀਡਰ ਭੁਪਿੰਦਰ ਸਿੰਘ ਹੁੱਡਾ ਵੱਲੋਂ ਵੱਡਾ ਐਲਾਨ ਕਰ ਦਿੱਤਾ ਗਿਆ ਕਿ ਜੇਕਰ ਕਾਂਗਰਸ ਪਾਰਟੀ ਦੀ ਸਰਕਾਰ ਹਰਿਆਣਾ ਵਿੱਚ ਬਣਦੀ ਹੈ ਤਾਂ ਹਰਿਆਣਾ ਦੇ ਜਿਹੜੇ ਬਾਰਡਰ ਨੇ ਉਹ ਖੋਲ੍ਹ ਦਿੱਤੇ ਜਾਣਗੇ ਅਤੇ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਖੋਲ੍ਹ ਦਿੱਤਾ ਜਾਵੇਗਾ। ਭਾਵੇਂ ਕਿਸਾਨ ਪ੍ਰਦਰਸ਼ਨ ਕਰਨ ਦੇ ਲਈ ਦਿੱਲੀ ਜਾਣ, ਅਸੀਂ ਕਿਸੇ ਨੂੰ ਨਹੀਂ ਰੋਕਾਂਗੇ। ਤਾਂ ਅਜਿਹਾ ਜਿਹੜਾ ਭੁਪਿੰਦਰ ਸਿੰਘ ਵੱਲੋਂ ਜਿਹੜਾ ਦਾਅਵਾ ਠੋਕਿਆ ਗਿਆ ਭੁਪਿੰਦਰ ਸਿੰਘ ਹੁੱਡਾ ਵੱਲੋਂ, ਤਾਂ ਦੇਖਣਾ ਹੋਏਗਾ ਕਿ ਕਿਸਾਨਾਂ ਦੀ ਜਿਹੜੀ ਰਣਨੀਤੀ ਆ ਉਹ ਜਿੱਥੇ ਬੀਤੇ ਦਿਨ ਹੀ ਦੇਖਿਆ ਗਿਆ, ਬੀਤੇ ਸਮੇਂ ਦਰਮਿਆਨ ਦੇਖਿਆ ਗਿਆ ਕਿ ਬੀਜੇਪੀ ਤੇ ਭਾਰੂ ਪਈ ਤੇ ਅਤੇ ਬੀਜੇਪੀ ਨੂੰ ਜਿੱਥੇ ਬਹੁਮਤ ਦਾ ਇਸ ਵਾਰ ਵੱਡਾ ਭਰੋਸਾ ਸੀ ਕਿ ਬਹੁਮਤ ਲੋਕ ਸਭਾ 'ਚ ਮਿਲੇਗਾ, ਪਰ ਕਿਤੇ ਨਾ ਕਿਤੇ ਪ੍ਰਦਰਸ਼ਨਾਂ ਦਾ ਅਸਰ ਜਿਹੜਾ ਉਹ ਨਜ਼ਰ ਆਇਆ ਕਿ ਵਿਰੋਧੀ ਧਿਰ ਦੀ ਜਿਹੜੀ ਤਾਕਤ ਵਧੀ ਹੈ ਤੇ ਐਨਡੀਏ ਦੀ ਸਰਕਾਰ ਬਣੀ ਹੈ, ਜਿੱਥੇ ਬੀਜੇਪੀ ਬਹੁਮਤ ਨਾਲ ਸਰਕਾਰ ਬਣਾਉਂਦੀ ਆ ਰਹੀ ਹੈ 10 ਸਾਲ ਤੋਂ ਤੇ ਤੀਜੀ ਟਰਮ ਵਿੱਚ ਬੀਜੇਪੀ ਨੂੰ ਝਟਕਾ ਲੱਗਦਾ ਹੈ ਤੇ ਜਿੱਥੇ 300 ਤੋਂ ਵੱਧ ਜਿਹੜੀਆਂ ਵੋਟਾਂ, ਜਿਹੜੀਆਂ ਸੀਟਾਂ ਜਿੱਤਣ ਦਾ ਦਾਅਵਾ ਸੀਗਾ, ਪਰ ਉਹ ਸਿਰਫ 291 ਤੱਕ ਹੀ ਸੀਮਤ ਰਹਿ ਜਾਂਦੀਆਂ ਨੇ। ਤੇ ਇਸੇ ਦੇ ਚੱਲਦਿਆਂ ਹੁਣ ਕਿਤੇ ਨਾ ਕਿਤੇ ਜਿਹੜਾ ਦਾਅਵਾ ਜਿਹੜਾ ਉਹ ਭਾਰੂ ਹੈ ਪੈਂਦਾ ਨਜ਼ਰ ਆਵੇਗਾ ਜਾਂ ਨਾ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਪਰ ਬੀਜੇਪੀ ਵੱਲੋਂ ਆਪਣਾ ਚੋਣ ਮਨੋਰਥ ਪੱਤਰ ਵੀ ਜਾਰੀ ਕੀਤਾ ਗਿਆ ਤੇ ਵੱਖ-ਵੱਖ ਦਾਅਵੇ ਕੀਤੇ ਗਏ ਆ। ਜੇਕਰ ਦੇਖਿਆ ਜਾਵੇ ਕਿ ਬੀਜੇਪੀ ਵੱਲੋਂ ਪੈਨਸ਼ਨ ਨੂੰ ਲੈ ਕੇ, ਨੌਜਵਾਨਾਂ ਨੂੰ ਨੌਕਰੀ ਨੂੰ ਲੈ ਕੇ, ਖਾਸ ਕਰਕੇ ਜੇਕਰ ਅਗਨੀ ਵੀਰ ਯੋਜਨਾ ਦੀ ਗੱਲ ਕਰੀਏ ਤਾਂ ਉਸ ਦੇ ਲਈ ਵੀ ਦਾਅਵਾ ਠੋਕਿਆ ਗਿਆ ਕਿ ਇਸ ਦੇ ਲਈ ਵੱਡੇ ਕਦਮ ਚੁੱਕੇ ਜਾਣਗੇ। ਤਾਂ ਉਧਰ ਕਾਂਗਰਸ ਪਾਰਟੀ ਦਾ ਕਹਿਣਾ ਹੈ ਕਿ ਅਗਨੀਵੀਰ ਯੋਜਨਾ ਜਿਹੜੀ ਉਹ ਖਤਮ ਕੀਤੀ ਜਾਏਗੀ। ਤੇ ਇਸ ਦੇ ਚੱਲਦਿਆਂ ਹੁਣ ਕਿਸ ਦਾ ਦਾਅ ਜਿਹੜਾ, ਕਿਸ ਦਾ ਪੇਚ ਆ ਉਹ ਚੱਲੇਗਾ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਪਰ ਕਿਤੇ ਨਾ ਕਿਤੇ ਸਿਆਸੀ ਸੰਗਰਾਮ ਹੈ ਜਿਹੜਾ ਉਹ ਪੂਰਾ ਭਖਿਆ ਹੋਇਆ ਨਜ਼ਰ ਆ ਰਿਹਾ ਹਰਿਆਣਾ ਵਿੱਚ। ਜਿਹੜੀਆਂ ਚਾਰ ਪਾਰਟੀਆਂ, ਜਿਹੜੀਆਂ ਪੰਜ ਪਾਰਟੀਆਂ ਵੱਡੇ ਪੱਧਰ ਤੇ ਜਿਹੜੀਆਂ ਚੋਣ ਪ੍ਰਚਾਰ ਜਿਹੜੀਆਂ ਕਰਦੀਆਂ ਨਜ਼ਰ ਆ ਰਹੀਆਂ, ਆਮ ਆਦਮੀ ਪਾਰਟੀ, ਬੀਜੇਪੀ, ਕਾਂਗਰਸ ਪਾਰਟੀ, ਇਨੈਲੋ ਅਤੇ ਜੇਜੇਪੀ। ਤਾਂ ਇਹਨਾਂ ਪਾਰਟੀਆਂ ਦਾ ਦਬਦਬਾ ਕਿੰਨਾ ਕੁ ਬਣੇਗਾ, ਕਿਉਂਕਿ ਜੇਜੇਪੀ ਦਾ ਵੱਡਾ ਦਬਦਬਾ ਬੀਤੀਆਂ ਚੋਣਾਂ ਵਿੱਚ ਦੇਖਿਆ ਗਿਆ ਸੀ। ਵਿਧਾਨ ਸਭਾ ਦੀਆਂ ਚੋਣਾਂ ਵਿੱਚ 10 ਸੀਟਾਂ ਤੇ ਵੱਡੀ ਜਿੱਤ ਹੈ ਜਿਹੜੀ ਜੇਜੇਪੀ ਨਵੀਂ ਪਾਰਟੀ ਬਣਦੀ ਹੈ ਤੇ ਨਵੀਂ ਪਾਰਟੀ ਦੇ 10 ਵਿਧਾਇਕ ਜਿੱਤ ਜਾਂਦੇ ਆ ਤੇ ਉਸ ਦਾ ਅਸਰ ਇੱਥੋਂ ਤੱਕ ਦਿਖਦਾ, ਮੌਕੇ ਦੀ ਸਰਕਾਰ ਵਿੱਚ ਡਿਪਟੀ ਸੀਐਮ ਬਣਦੇ ਆ ਦੁਸ਼ਾਂਤ ਚੌਟਾਲਾ ਤੇ ਦੁਸ਼ਾਂਤ ਚੌਟਾਲਾ ਵੱਲੋਂ ਵੱਖ-ਵੱਖ ਜਿਹੜੇ ਆ ਕੰਮ ਕਰਨ ਦਾ ਦਾਅਵਾ ਵੀ ਠੋਕਿਆ ਜਾ ਰਿਹਾ। ਤੇ ਉਧਰ ਹੁਣ ਬੀਜੇਪੀ ਤੋਂ ਅਲੱਗ ਹੋ ਕੇ ਮੁੜ ਤੋਂ ਚੋਣਾਂ ਲੜੀਆਂ ਜਾ ਰਹੀਆਂ ਨੇ। ਕੀ ਜੇਜੇਪੀ ਤੇ ਮੁੜ ਤੋਂ ਭਰੋਸਾ ਜਿਹੜਾ ਲੋਕਾਂ ਦਾ ਵੱਜੇਗਾ ਜਾਂ ਨਾ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਪਰ ਕਿਤੇ ਨਾ ਕਿਤੇ ਪਾਰਟੀਆਂ ਵੱਲੋਂ ਜ਼ਰੂਰ ਸਿਆਸੀ ਖੇਡ, ਸਿਆਸੀ ਜੋੜ ਤੋੜ, ਸਿਆਸੀ ਰਣਨੀਤੀਆਂ, ਸਿਆਸੀ ਪ੍ਰਚਾਰ ਵੱਡੇ ਸਿਖਰਾਂ ਤੇ ਕੀਤਾ ਜਾ ਰਿਹਾ ਤੇ ਹਰਿਆਣਾ ਦਾ ਚੋਣ ਮੈਦਾਨ ਹੈ ਜਿਹੜਾ ਉਹ ਪੂਰੇ ਸਿਖਰਾਂ ਤੇ ਭਖਿਆ ਹੋਇਆ ਤੇ 5 ਅਕਤੂਬਰ ਨੂੰ ਵੋਟਾਂ ਪੈਣੀਆਂ ਨੇ ਵਿਧਾਨ ਸਭਾ ਦੇ ਸੀਟ ਦਾ ਜਿਹੜੇ ਸੱਤਾ ਦੇ ਲਈ ਅਤੇ ਵਿਧਾਨ ਸਭਾ ਦੀਆਂ ਪੌੜੀਆਂ ਵਿੱਚ ਕਿਹੜੇ ਐਮਐਲਏ ਜਿਹੜੇ ਆ ਉਹ ਚੜ੍ਹਨਗੇ ਤੇ ਕਿਹੜੇ ਐਮਐਲਏ ਨੂੰ ਵਿਧਾਨ ਸਭਾ ਦੀਆਂ ਜਿਹੜੀਆਂ ਪੌੜੀਆਂ ਉਹ ਹਰਿਆਣਾ ਦੇ ਲੋਕ ਉਤਾਰਨਗੇ, ਇਹ 5 ਅਕਤੂਬਰ ਨੂੰ ਤੈਅ ਹੋਏਗਾ। ਤੇ ਹਰਿਆਣਾ ਦੇ ਲੋਕਾਂ ਹੱਥ ਹੁਣ ਤਾਕਤ ਹੈ। ਤੇ ਉੱਥੇ ਜੇਕਰ ਦੇਖਿਆ ਜਾਵੇ ਕਿ ਅਭੈ ਚੌਟਾਲਾ, ਦੁਸ਼ਾਂਤ ਚੌਟਾਲਾ ਅਤੇ ਭੁਪਿੰਦਰ ਸਿੰਘ ਹੁੱਡਾ, ਨਾਇਬ ਸੈਣੀ ਅਤੇ ਆਮ ਆਦਮੀ ਪਾਰਟੀ ਵੱਲੋਂ ਵੱਡੇ ਪੱਧਰ ਤੇ ਚੋਣ ਪ੍ਰਚਾਰ ਕੀਤੇ ਜਾ ਰਹੇ ਨੇ ਤੇ ਵੱਖ-ਵੱਖ ਦਾਅਵੇ ਵੀ ਠੋਕੇ ਜਾ ਰਹੇ ਆ ਤੇ ਇਹਨਾਂ ਦਾਅਵਿਆਂ ਦਾ ਕਿਸ ਪਾਰਟੀ ਦਾ ਅਸਰ ਹੋਏਗਾ, ਇਹ ਵੀ ਵੱਡਾ ਸਵਾਲ ਬਣਦਾ ਜਾ ਰਿਹਾ ਹੈ। ਤੇ ਵੱਡਾ ਸਵਾਲ ਹੈ ਕਿ ਹੁਣ ਕਿਸ ਦੇ ਹੱਥ ਸੱਤਾ ਜਿਹੜੀ ਹਰਿਆਣਾ ਦੀ ਆਵੇਗੀ। ਜੇਕਰ ਦੇਖਿਆ ਜਾਵੇ ਤਾਂ ਬੀਜੇਪੀ ਵੱਲੋਂ ਵੱਡਾ ਦਾਅਵਾ ਠੋਕਿਆ ਗਿਆ ਕਿ ਮੁੜ ਤੋਂ ਅਸੀਂ ਸਰਕਾਰ ਬਣਾਵਾਂਗੇ ਤੇ ਉਧਰ ਜੇਕਰ ਕਾਂਗਰਸ ਪਾਰਟੀ ਦੀ ਗੱਲ ਕਰੀਏ ਤਾਂ ਕਾਂਗਰਸ ਪਾਰਟੀ ਦਾਅਵਾ ਠੋਕ ਰਹੀ ਹੈ ਕਿ ਬਹੁਮਤ ਨਾਲ ਸਰਕਾਰ ਬਣਾਉਣ ਜਾ ਰਹੇ ਹਾਂ, ਕਿਉਂਕਿ ਬੀਤੇ ਦਿਨ ਇਹ ਰਾਹੁਲ ਗਾਂਧੀ ਹਰਿਆਣਾ ਵਿੱਚ ਸੰਬੋਧਨ ਕਰਕੇ ਗਏ ਨੇ ਤੇ ਉਧਰ ਬੀਜੇਪੀ ਦੇ ਧਾਕੜ ਲੀਡਰ ਹੈ ਜਿਹੜੇ ਉਹ ਹਰਿਆਣਾ ਵਿੱਚ ਪੂਰੀ ਤਰ੍ਹਾਂ ਚੋਣ ਪ੍ਰਚਾਰ 'ਚ ਨਜ਼ਰ ਆ ਰਹੇ ਨੇ ਤੇ ਇੱਕ ਤੋਂ ਬਾਅਦ ਇੱਕ ਦਾਅਵਾ ਵੀ ਠੋਕਿਆ ਜਾ ਰਿਹਾ। ਤੇ ਜੇਕਰ ਇਨੈਲੋ ਦੀ ਗੱਲ ਕਰੀਏ ਤਾਂ ਇਨੈਲੋ ਵੱਲੋਂ ਵੱਖ-ਵੱਖ ਤਰੀਕੇ ਨਾਲ ਜਿਹੜਾ ਪਿੰਡਾਂ ਵਿੱਚ ਪ੍ਰਚਾਰ ਕੀਤਾ ਜਾ ਰਿਹਾ ਹੈ ਤੇ ਦਾਅਵਾ ਠੋਕਿਆ ਜਾ ਰਿਹਾ ਹੈ ਕਿ ਇਨੈਲੋ ਉਹ ਪਾਰਟੀ ਹੈ ਜਿਹੜੀ ਕਿਸਾਨਾਂ ਦੇ ਹੱਕ ਵਿੱਚ ਖੜਦੀ ਹੈ, ਕਿਉਂਕਿ ਜੇਕਰ ਗੱਲ ਕਰੀਏ ਕਿ ਜਦੋਂ ਪੰਜਾਬ ਵਿੱਚ ਅਕਾਲੀ ਦਲ ਦੀ ਸਰਕਾਰ ਸੀ 2010 ਦਰਮਿਆਨ, ਤਾਂ ਉਸ ਸਮੇਂ ਵੱਡਾ ਪ੍ਰਦਰਸ਼ਨ ਅਭੈ ਚੌਟਾਲਾ ਵੱਲੋਂ SYL ਦੀ ਨਹਿਰ ਨੂੰ ਲੈ ਕੇ ਕੀਤਾ ਗਿਆ ਸੀ। ਹਾਲਾਂਕਿ ਮੌਕੇ ਦੀ ਸਰਕਾਰ ਨੇ ਵੱਡੇ ਪੱਧਰ ਤੇ ਪ੍ਰਦਰਸ਼ਨ ਦੇ ਜਿਹੜਾ ਰੋਕਣ ਦੇ ਲਈ ਪ੍ਰਸ਼ਾਸਨ ਦਾ ਇਸਤੇਮਾਲ ਕਰਕੇ ਜਿਹੜਾ ਬਲ ਤੇ ਜਿਹੜਾ ਪ੍ਰਸ਼ਾਸਨ ਦੇ, ਤਾਂ ਇਸ ਪ੍ਰਦਰਸ਼ਨ ਨੂੰ ਰੋਕਿਆ ਗਿਆ ਸੀ ਅਤੇ ਅਭੈ ਚੌਟਾਲਾ ਵੱਲੋਂ SYL ਦੇ ਰਾਹੀਂ ਜਿਹੜਾ ਪਾਣੀ ਲੈਣ ਦੇ ਲਈ ਵੱਡਾ ਦਾਅਵਾ ਜਾਂ ਵੱਡਾ ਜਿਹੜਾ ਉਸ ਸਮੇਂ ਪ੍ਰਦਰਸ਼ਨ ਕੀਤਾ ਗਿਆ ਸੀ। ਹਾਲਾਂਕਿ SYL ਦਾ ਮੁੱਦਾ ਜਿਹੜਾ ਉਹ ਸੁਪਰੀਮ ਕੋਰਟ 'ਚ ਜਿਹੜਾ ਵਿਚਾਰ ਅਧੀਨ ਹੈ ਤੇ ਸੁਪਰੀਮ ਕੋਰਟ ਨੇ ਕਈ ਸਖਤ ਆਦੇਸ਼ ਵੀ, ਸਖਤ ਟਿੱਪਣੀਆਂ ਵੀ ਕੀਤੀਆਂ ਹੋਈਆਂ ਨੇ ਤੇ ਇਸ ਨੂੰ ਲੈ ਕੇ ਅਕਸਰ ਜਿਹੜਾ ਵਾਅਦਾ ਜਾਂ ਦਾਅਵਾ ਠੋਕਿਆ ਜਾਂਦਾ ਹੈ ਕਿ SYL ਰਾਹੀਂ ਪਾਣੀ ਅਸੀਂ ਲੈ ਕੇ ਹਟਾਂਗੇ। ਪਰ ਉਧਰ ਜੇਕਰ ਕਾਂਗਰਸ ਪਾਰਟੀ ਦੀ ਗੱਲ ਕਰੀਏ ਤਾਂ ਕਾਂਗਰਸ ਪਾਰਟੀ ਵੱਲੋਂ ਵੱਖ-ਵੱਖ ਦਾਅਵੇ ਆ ਜਿਹੜੇ ਹੋਰ ਠੋਕੇ ਜਾ ਰਹੇ ਆ। ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਵਿੱਚ ਹੈ ਤੇ ਗੁਆਂਢੀ ਸੂਬੇ ਹਰਿਆਣਾ ਵਿੱਚ ਵੀ ਜਿਹੜਾ ਸਰਕਾਰ ਬਣਾਉਣ ਦਾ ਦਾਅਵਾ ਹੈ ਤੇ ਹੁਣ 5 ਅਕਤੂਬਰ ਨੂੰ ਤੈਅ ਹੋਏਗਾ ਕਿ ਕਿਸ ਹੱਥ ਹਰਿਆਣਾ ਦੀ ਸੱਤਾ ਆਉਣ ਜਾ ਰਹੀ ਹੈ।